ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਜੇਕਰ ਇਸ ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਇਹ 4 ਚੀਜ਼ਾਂ ਲਿਆ ਕੇ ਰੱਖ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਅੱਜ ਦਾ ਵਿਸ਼ਾ ਹੈ ਕਿ 4 ਚੀਜ਼ਾਂ ਅਸੀਂ ਗੁਰੂ ਘਰ ਤੋਂ ਲਿਆ ਕੇ ਆਪਣੇ ਮੇਨ ਗੇਟ ਤੇ ਜੇਕਰ ਰੱਖ ਲੈਂਦੇ ਹਾਂ, ਸਾਡੀ ਕਿਸਮਤ ਦਿਨਾਂ ਦੇ ਵਿੱਚ ਹੀ ਬਦਲ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਜਿਹੜੀ ਹੈ ਖਤਰਨਾਕ ਹੁੰਦੀ ਹੈ, ਤਾਂ ਕਿ ਸਾਧ ਸੰਗਤ ਜੀ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਆਪਣੇ ਘਰ ਪਰਿਵਾਰ ਕਾਰੋਬਾਰ ਵਧਾਉਣ ਦੀ ਗੱਲ ਕਰਦੇ ਹਾਂ ਕਿ ਕਿਵੇਂ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਸਾਧ ਸੰਗਤ ਜੀ, ਕਿਉਂਕਿ ਅਕਸਰ ਅਸੀਂ ਵੇਖਦੇ ਹਾਂ ਕੁਝ ਲੋਕ ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਬਰਕਤ ਨੂੰ ਲੈ ਕੇ ਬੜੇ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਆਪਣੇ ਕਾਰੋਬਾਰ ਨੂੰ ਵਧਾਉਣ ਦੇ ਲਈ ਦੁਖੀ ਰਹਿੰਦੇ ਹਨ। ਸਾਧ ਸੰਗਤ ਜੀ, ਕੁਝ ਲੋਕ ਤਾਂ ਪੈਸੇ ਖਰਚ ਕੇ ਕਾਰੋਬਾਰ ਦੇ ਵਾਧੇ ਲਈ ਨੁਕਤੇ ਤੇ ਟੂਣੇ ਟੋਟਕੇ ਵੀ ਕਰਦੇ ਹਨ, ਕਈ ਤਰ੍ਹਾਂ ਦੇ ਉਪਾਅ ਵੀ ਕਰਦੇ ਹਨ। ਉਹ ਸੋਚਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਰ ਦੀ ਬਰਕਤ ਵਿੱਚ ਤੇ ਸੁੱਖ ਸ਼ਾਂਤੀ ਆ ਜਾਵੇ, ਘਰ ਦੇ ਸਾਰੇ ਹੀ ਜੀਅ ਤੰਦਰੁਸਤ ਰਹਿਣ। ਸਾਧ ਸੰਗਤ ਜੀ, ਇਸ ਕਰਕੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਜੁਗਤੀ ਸਾਂਝੀ ਕਰਨ ਵਾਲੇ ਹਾਂ। ਜਿਸ ਦਿਨ ਤੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਕੰਮਾਂ ਨੂੰ ਕਰਨਾ ਸ਼ੁਰੂ ਕਰ ਦੇਵਾਂਗੇ, ਉਸ ਦਿਨ ਤੋਂ ਹੀ ਇਹਨਾਂ ਨੇ ਸਾਡੇ ਤੇ ਫਿਰ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ। ਇੱਥੇ ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਇਹਨਾਂ ਨੂੰ ਤੁਸੀਂ ਉਪਾਅ ਸਮਝ ਕੇ ਕਰਨ ਲੱਗਿਆਂ ਤੁਹਾਡਾ ਕੋਈ ਵੀ ਖਰਚਾ ਜਾਂ ਪੈਸਾ ਨਹੀਂ ਲੱਗਣਾ। ਉਸ ਦੇ ਬਾਰੇ ਅਸੀਂ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਫਿਰ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨ ਲਿਆ ਜਾਵੇ, ਉਹਨੂੰ ਜੋ ਵੀ ਕੁਝ ਮਿਲਣਾ ਹੈ ਬਸ ਗੁਰੂ ਘਰ ਤੋਂ ਹੀ ਮਿਲਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣਾ ਹੈ। ਜੇਕਰ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਜਾਵਾਂਗੇ ਤਾਂ ਹਮੇਸ਼ਾ ਦੇ ਲਈ ਅਸੀਂ ਧੱਕੇ ਖਾਣ ਜੋਗੇ ਹੀ ਰਹਿ ਜਾਵਾਂਗੇ। ਸਾਧ ਸੰਗਤ ਜੀ, ਸਿੱਖ ਦਾ ਧਰਮ ਹੈ ਕਿ ਉਹ ਸਭਨਾਂ ਧਰਮਾਂ ਦਾ ਸਤਿਕਾਰ ਕਰੇ, ਪਰ ਆਪਣੇ ਧਰਮ ਦੇ ਵਿੱਚ ਪੱਕਾ ਹੋ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਉਸ ਦਾ ਪਿਆਰ ਹੋਣਾ ਚਾਹੀਦਾ ਹੈ।
ਜੋ ਵੀ ਅਰਦਾਸ ਬੇਨਤੀ ਕਰਨੀ ਹੈ, ਗੁਰੂ ਘਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਕਰਨੀ ਹੈ, ਕਿਉਂਕਿ ਸਿੱਖ ਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਆਪਣੇ ਗੁਰੂ ਤੇ ਸ਼ਰਧਾ ਹੋਣੀ ਚਾਹੀਦੀ ਹੈ। ਜੇਕਰ ਤੁਹਾਨੂੰ ਗੁਰੂ ਤੇ ਭਰੋਸਾ ਹੋਵੇਗਾ, ਆਪਣੇ ਗੁਰੂ ਤੇ ਸ਼ਰਧਾ ਤੇ ਵਿਸ਼ਵਾਸ ਹੋਵੇਗਾ, ਗੁਰਬਾਣੀ ਦਾ ਨਿਯਮ ਵੀ ਤੁਹਾਡਾ ਪੱਕਾ ਹੋਵੇਗਾ, ਤਾਂ ਗੁਰੂ ਸਾਡੀ ਅਰਦਾਸ ਨੂੰ ਸਾਧ ਸੰਗਤ ਜੀ ਜ਼ਰੂਰ ਪੂਰਾ ਕਰ ਦੇਣਗੇ। ਜੇਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਵੀ ਕਰਦੇ ਹੋ, ਤਾਂ ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖੋ। ਸਾਧ ਸੰਗਤ ਜੀ, ਮੰਗਣਾ ਆਪਣੇ ਗੁਰੂ ਦੇ ਕੋਲੋਂ ਹੈ ਤੇ ਹਮੇਸ਼ਾ ਉਹਨਾਂ ਦੇ ਕੋਲੋਂ ਹੀ ਮੰਗਿਆ ਕਰੋ। ਗੁਰਬਾਣੀ ਦਾ ਪਾਠ ਕਰਕੇ, ਗਲ ਵਿੱਚ ਹਜੂਰੀਆ ਪਾ ਕੇ, ਦੇਗ ਲਗਾ ਕੇ ਫਿਰ ਗੁਰੂ ਜੀ ਦੇ ਅੱਗੇ ਅਰਦਾਸ ਕਰਿਆ ਕਰੋ। ਗੁਰੂ ਕੋਲੋਂ ਮੰਗੋ ਜੇ ਜ਼ਿੰਦਗੀ ਵਿੱਚ ਕੋਈ ਮੁਸ਼ਕਿਲ ਦੀ ਘੜੀ ਹੈ। ਜੇਕਰ ਤੁਹਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ, ਤਾਂ ਉਸ ਸਮੇਂ ਗੁਰਬਾਣੀ ਦਾ ਪਾਠ ਕਰਕੇ ਅਰਦਾਸ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲਓ, ਫਿਰ ਆਪਣੇ ਕੰਮ ਨੂੰ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਫਿਰ ਵੇਖਣਾ ਜਦੋਂ ਅਸੀਂ ਇਸ ਨਿਯਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੱਕਾ ਕਰ ਲਿਆ ਤਾਂ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ, ਗਰੀਬੀ ਜਿਹੜੀ ਹੈ ਹਮੇਸ਼ਾ ਲਈ ਦੂਰ ਹੋ ਜਾਵੇਗੀ। ਕਿਉਂਕਿ ਮਹਾਂਪੁਰਖਾਂ ਦੇ ਬਚਨ ਹਨ, ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਦੇ ਜੀ ਲੜਦੇ ਝਗੜਦੇ ਹਨ, ਜਾਂ ਫਿਰ ਕਿਸੇ ਘਰ ਦੇ ਵਿੱਚ ਬਿਮਾਰੀ ਜਾਂ ਗਰੀਬੀ ਹੈ, ਤਾਂ ਘਰ ਦੇ ਜੀ ਗੁਰਬਾਣੀ ਦਾ ਪਾਠ ਸਵੇਰੇ ਸ਼ਾਮ ਕਰਨ। ਗੁਰਬਾਣੀ ਦਾ ਪਾਠ ਤਾਂ ਸਾਧ ਸੰਗਤ ਜੀ ਹਰ ਸਿੱਖ ਦੇ ਲਈ ਬੜਾ ਜ਼ਰੂਰੀ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਾਠ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰੋ ਤੇ ਸੌਣ ਲੱਗਿਆਂ ਰੱਖਿਆ ਦੇ ਸ਼ਬਦ ਪੜ੍ਹ ਕੇ ਕੀਰਤਨ ਸੋਹਿਲੇ ਦਾ ਜਾਪ ਕਰੋ। ਜੇਕਰ ਕੋਈ ਗੁਰਸਿੱਖ ਬਾਣੀ ਦਾ ਪਾਠ ਨਹੀਂ ਕਰ ਸਕਦਾ ਤਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਤਾਂ ਕਰ ਹੀ ਸਕਦਾ ਹੈ, ਜਾਂ ਮੂਲ ਮੰਤਰ ਸਾਹਿਬ ਦੀ ਬਾਣੀ ਦਾ ਜਾਪ ਵੀ ਤੁਸੀਂ ਕਰ ਸਕਦੇ ਹੋ। ਇਸ ਕਰਕੇ ਇਸੇ ਹੀ ਤਰੀਕੇ ਨਾਲ ਤੁਸੀਂ ਵੀ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਸਕਦੇ ਹੋ। ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਹਰ ਵੇਲੇ ਇੱਕ ਦੂਜੇ ਨਾਲ ਲੜਦੇ ਹਨ, ਫਿਰ ਘਰ ਵਿੱਚ ਕੋਈ ਐਸੀ ਸਮੱਸਿਆ ਹੈ, ਜਿੰਨਾ ਵੀ ਹੋ ਸਕੇ ਘਰ ਵਿੱਚ ਜਾਪ ਸਾਹਿਬ ਦਾ ਪਾਠ ਲਗਾ ਕੇ ਰੱਖੋ। ਜਾਪ ਸਾਹਿਬ ਦਾ ਪਾਠ ਤੁਹਾਨੂੰ ਬੜੇ ਹੀ ਦੁੱਖਾਂ ਤੋਂ ਛੁਟਕਾਰਾ ਦਵਾ ਸਕਦਾ ਹੈ। ਜੇਕਰ ਤੁਸੀਂ ਆਪ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ, ਨਹੀਂ ਤਾਂ ਸਾਧ ਸੰਗਤ ਜੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕਿਸੇ ਦੇ ਕੋਲ ਮੋਬਾਈਲ ਹੈ। ਆਪਣੇ ਮੋਬਾਈਲ ਦੇ ਵਿੱਚ ਲਗਾ ਕੇ ਰੱਖ ਲਓ, ਜ਼ਿਆਦਾ ਨਹੀਂ ਤਾਂ ਘੱਟੋ ਘੱਟ 5 ਪਾਠ ਜਾਪ ਸਾਹਿਬ ਦੇ ਜ਼ਰੂਰ ਕਰੋ। ਆਪਣੇ ਘਰ ਦੇ ਵਿੱਚ ਕੋਈ ਵੀ ਕੰਮਕਾਰ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਜੇਕਰ ਸੁਣ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਜਾਂ ਫਿਰ ਗੁਰਬਾਣੀ ਨੂੰ ਮੋਬਾਈਲ ਤੇ ਲਗਾ ਕੇ ਵੀ ਅਸੀਂ ਆਪਣੇ ਕੰਮ ਧੰਦੇ ਕਰ ਸਕਦੇ ਹਾਂ। ਸਾਡੇ ਕੰਨਾਂ ਦੇ ਵਿੱਚ ਇਸ ਨਾਲ ਗੁਰਬਾਣੀ ਦੀਆਂ ਕੁਝ ਹੀ ਤੁਕਾਂ ਦੀ ਭਾਵੇਂ ਆਵਾਜ਼ ਪੈ ਜਾਵੇ, ਉਸ ਦੇ ਨਾਲ ਵੀ ਭਲਾ ਹੋਣਾ ਸ਼ੁਰੂ ਹੋ ਜਾਵੇਗਾ।
ਮੇਰੀਆਂ ਭੈਣਾਂ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਝਾੜੂ ਲਗਾਉਂਦੀਆਂ ਹਨ, ਇੱਦਾਂ ਦੇ ਕੰਮਕਾਰ ਕਰਦਿਆਂ ਗੁਰਬਾਣੀ ਦਾ ਪਾਠ ਸੁਣ ਸਕਦੀਆਂ ਹਨ। ਤੇ ਤੁਹਾਨੂੰ ਕੋਈ ਸ਼ਬਦ ਯਾਦ ਨਹੀਂ ਹੈ ਤਾਂ ਤੁਸੀਂ ਸਿਰਫ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਸਿਮਰਨ ਵੀ ਕਰ ਸਕਦੇ ਹੋ। ਜਿਹੜਾ ਵੀ ਤੁਸੀਂ ਸਿਮਰਨ ਕਰ ਸਕਦੇ ਹੋ, ਤੁਹਾਡੇ ਅੰਦਰ ਫਿਰ ਬੜੀ ਹੀ ਸਹਿਜਤਾ ਆ ਜਾਵੇਗੀ। ਹਰ ਸਮੇਂ ਜਿਹੜੇ ਲੋਕ ਦੁਖੀ ਰਹਿੰਦੇ ਹਨ, ਖਿਝੇ ਰਹਿੰਦੇ ਹਨ, ਉਹ ਜਦੋਂ ਗੁਰਬਾਣੀ ਦੇ ਪਾਠ ਨੂੰ ਹਰ ਰੋਜ਼ ਸੁਣਨਗੇ, ਉਹਨਾਂ ਦਾ ਮਨ ਅੰਦਰੋਂ ਅੰਦਰੀ ਆਪਣੇ ਆਪ ਹੀ ਸ਼ਾਂਤ ਹੋ ਜਾਵੇਗਾ। ਅਸੀਂ ਜਿਸ ਰਸਨਾ ਦੇ ਰਾਹੀਂ ਦੂਜਿਆਂ ਦੇ ਨਾਲ ਲੜਾਈ ਕਰਦੇ ਹਾਂ, ਆਪਣੇ ਅੰਦਰ ਕਾਹਲਾਪਣ ਆ ਜਾਂਦਾ ਹੈ। ਇਹ ਸਭ ਸਾਡੇ ਅੰਦਰ ਦੀ ਖੇਡ ਹੁੰਦੀ ਹੈ, ਇਸ ਕਰਕੇ ਉਹ ਬਾਹਰ ਆਉਂਦਾ ਹੈ। ਜੇਕਰ ਸਾਡੇ ਅੰਦਰ ਸੁੱਖ ਤੇ ਸ਼ਾਂਤੀ ਹੋਵੇਗੀ, ਅਸੀਂ ਸ਼ਾਂਤ ਰਹਾਂਗੇ। ਸਾਡੇ ਅੰਦਰ ਈਰਖਾ ਹੈ, ਵੈਰ ਵਿਰੋਧ ਹੈ ਤੇ ਘਰ ਵਿੱਚ ਕਲੇ ਕਲੇਸ਼ ਆਪਣੇ ਆਪ ਹੀ ਆ ਜਾਂਦਾ ਹੈ। ਇਸ ਕਰਕੇ ਲੜਾਈ ਝਗੜੇ ਵੀ ਸ਼ੁਰੂ ਹੋ ਜਾਂਦੇ ਹਨ। ਇਸ ਲਈ ਅਸੀਂ ਸਭ ਤੋਂ ਪਹਿਲਾਂ ਗੁਰਬਾਣੀ ਦੇ ਪਾਠ ਨਾਲ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ। ਅਸੀਂ ਆਪਣੇ ਮਨ ਨੂੰ ਸ਼ਾਂਤ ਕਰਕੇ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਮਨ ਵਿੱਚ ਗੁਰੂ ਦੇ ਗਿਆਨ ਨੂੰ ਭਰਨਾ ਹੈ। ਜਿੰਨਾ ਜ਼ਿਆਦਾ ਅਸੀਂ ਗੁਰੂ ਦੇ ਗਿਆਨ ਨੂੰ ਆਪਣੇ ਮਨ ਦੇ ਅੰਦਰ ਭਰਾਂਗੇ, ਸਾਡਾ ਸਰੀਰ ਤੰਦਰੁਸਤ ਹੋ ਜਾਵੇਗਾ। ਤਨ ਤੰਦਰੁਸਤ ਹੋ ਗਿਆ ਤਾਂ ਮਨ ਵੀ ਆਪਣੇ ਆਪ ਹੀ ਤੰਦਰੁਸਤ ਹੋ ਜਾਵੇਗਾ। ਸਾਡਾ ਮਨ ਅੰਦਰੋਂ ਖਿੜਿਆ ਰਹੇਗਾ, ਪ੍ਰਸੰਨ ਰਹੇਗਾ। ਤੇ ਕਹਿਣ ਤੋਂ ਭਾਵ ਜੋ ਅਸੀਂ ਘਰ ਵਿੱਚ ਇਹਨਾਂ ਗੱਲਾਂ ਨੂੰ ਅਪਣਾਉਣਾ ਹੈ। ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਜੇਕਰ ਗੁਰੂ ਘਰੇ ਜਾਂਦੇ ਹੋ ਤਾਂ ਗੁਰੂ ਘਰੋਂ ਤੁਸੀਂ ਕੀ ਕਰਨਾ ਹੈ ਜੀ ਕਿ ਜਲ ਲੈ ਕੇ ਆਉਣਾ ਹੈ। ਆਪਣੇ ਘਰ ਦੇ ਵਿੱਚ ਉਸ ਜਲ ਦੇ ਨਾਲ ਛੱਟਾ ਦੇਣਾ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨਾ ਹੈ। ਸੌਣ ਲੱਗਿਆਂ ਰੱਖਿਆ ਦੇ ਸ਼ਬਦ ਪੜ੍ਹ ਕੇ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਕਰਨਾ ਹੈ। ਜੇ ਇਹ ਸਭ ਨਹੀਂ ਕਰ ਸਕਦੇ ਤਾਂ ਗੁਰਮੰਤਰ ਤੇ ਮੂਲ ਮੰਤਰ ਦਾ ਸਿਮਰਨ ਕਰ ਸਕਦੇ ਹੋ। ਤਾਂ ਵੇਖਿਓ ਸਾਧ ਸੰਗਤ ਜੀ, ਫਿਰ ਤੁਹਾਡੇ ਘਰ ਵਿੱਚ ਤੁਹਾਡੇ ਦਿਨ ਬਦਲਦਿਆਂ ਦੇਰ ਨਹੀਂ ਲੱਗੇਗੀ। ਤੁਹਾਡੇ ਘਰ ਵਿੱਚ ਬਰਕਤ, ਖੁਸ਼ੀ ਤੇ ਖੁਸ਼ਹਾਲੀ ਆ ਜਾਵੇਗੀ। ਤੁਹਾਡੇ ਘਰ ਦੇ ਵਿੱਚੋਂ ਕਲੇ ਕਲੇਸ਼, ਗਰੀਬੀ ਭੱਜ ਜਾਵੇਗੀ ਤੇ ਹਮੇਸ਼ਾ ਹੀ ਤੁਹਾਡੇ ਘਰ ਦੇ ਦਰਵਾਜ਼ੇ ਰਾਹੀਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਤੇ ਜਦੋਂ ਵੀ ਕੋਈ ਸੰਗਰਾਂਦ ਦਾ ਤਿਉਹਾਰ ਹੋਵੇ ਜਾਂ ਮੱਸਿਆ ਦਾ ਹੀ ਦਿਨ ਹੋਵੇ, ਉਸ ਦਿਨ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਖੁਸ਼ੀਆਂ ਨੂੰ ਲਿਆਉਣ ਲਈ ਸਰ੍ਹੋਂ ਦੇ ਤੇਲ ਦੀ ਵਰਤੋਂ ਜ਼ਰੂਰ ਕਰਨੀ ਹੈ। ਭਾਵ ਕਿ ਇਸ ਤਰੀਕੇ ਦੇ ਨਾਲ ਆਪਣੇ ਦਰ ਦੇ ਉੱਤੇ ਚੋਣਾ ਹੈ ਜਿਵੇਂ ਤੁਸੀਂ ਪਰਮਾਤਮਾ ਨੂੰ ਆਪਣੇ ਘਰ ਵਿੱਚ ਲਿਆਉਣਾ ਚਾਹੁੰਦੇ ਹੋ। ਜਿਵੇਂ ਤੁਹਾਨੂੰ ਲੱਗਦਾ ਹੈ ਕਿ ਪਰਮਾਤਮਾ ਜੀ ਦਾ ਦਿਨ ਹੈ ਤੇ ਮੇਰੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇ, ਪਰਮਾਤਮਾ ਜੀ ਦੀ ਕਿਰਪਾ ਮੇਰੇ ਪਰਿਵਾਰ ਤੇ ਬਣ ਜਾਵੇ, ਇਹਨਾਂ ਨੂੰ ਕਦੇ ਵੀ ਦੁੱਖ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ, ਤਾਂ ਇਹਨਾਂ ਕੁਝ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖ ਲੈਣਾ ਹੈ।
ਇਸ ਦੇ ਮੁਤਾਬਿਕ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਨ ਵਾਲੇ ਹਾਂ ਜੀ। ਜਿਸ ਤਰ੍ਹਾਂ ਕਿ ਸਾਨੂੰ ਮਹਾਂਪੁਰਖ ਜੀ ਸਮਝਾਉਂਦੇ ਹਨ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਫਕੀਰ ਸੀ। ਉਸ ਨਗਰ ਦੇ ਬਹੁਤ ਸਾਰੇ ਲੋਕ ਆਪਣੀਆਂ ਪਰੇਸ਼ਾਨੀਆਂ ਲੈ ਕੇ ਸੰਤ ਜੀ ਦੇ ਕੋਲ ਆਇਆ ਕਰਦੇ ਸਨ। ਸੰਤ ਜੀ ਉਹਨਾਂ ਨੂੰ ਇੱਕ ਪੁੜੀ ਬਣਾ ਕੇ ਦੇ ਦਿਆ ਕਰਦੇ। ਉਹ ਪੁੜੀ ਦਿੰਦੇ ਤੇ ਕਹਿੰਦੇ, ਇਸ ਨੂੰ ਜਾ ਕੇ ਪਾਣੀ ਵਿੱਚ ਮਿਲਾ ਕੇ ਛੱਟਾ ਦੇ ਦਿਓ। ਫਿਰ ਉਹਨਾਂ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਸਨ, ਦੁੱਖ ਸਨ, ਉਹ ਖਤਮ ਹੋ ਜਾਂਦੇ ਸਨ, ਉਹ ਦੂਰ ਹੋ ਜਾਂਦੇ ਸਨ। ਪਰ ਕਹਿੰਦੇ ਕਿ ਫਕੀਰ ਜੀ ਆਪਣੇ ਦਰਵਾਜ਼ੇ ਤੇ ਮੋਟੇ-ਮੋਟੇ ਅੱਖਰਾਂ 'ਚ ਉਹਨਾਂ ਨੇ ਲਿਖਵਾਇਆ ਹੋਇਆ ਸੀ ਕਿ ਸਿੱਖਾਂ ਦਾ ਇੱਥੇ ਆਉਣਾ ਮਨ੍ਹਾ ਹੈ। ਇੱਕ ਗੁਰਸਿੱਖ ਬੀਬੀ ਦੇ ਘਰ ਬੜੀ ਗਰੀਬੀ ਸੀ। ਉਸ ਨੂੰ ਪਤਾ ਲੱਗਿਆ ਕਿ ਇੱਥੇ ਜਿਹੜੇ ਸੰਤ ਜੀ ਆਏ ਹੋਏ ਹਨ, ਉਹ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਕਰ ਦਿੰਦੇ ਹਨ। ਪਰ ਜਦੋਂ ਹੀ ਉਹ ਸਿੱਖ ਦਾ ਪਰਿਵਾਰ ਉੱਥੇ ਪਹੁੰਚਿਆ ਤੇ ਉੱਥੇ ਬੜੀ ਭੀੜ ਲੱਗੀ ਹੋਈ ਸੀ। ਜਦੋਂ ਉਸ ਤੋਂ ਅੱਗੇ 3-4 ਜਾਣੇ ਰਹਿ ਗਏ ਸਨ ਤੇ ਉਹ ਜਿਹੜਾ ਫਕੀਰ ਸੰਤ ਸੀ ਉੱਥੋਂ ਉੱਠ ਕੇ ਚਲਿਆ ਜਾਂਦਾ ਹੈ ਤੇ ਉਹ ਜਿਹੜੇ ਹੁੰਦੇ ਹਨ ਬਾਕੀ ਉਹਨਾਂ ਨੂੰ ਮਿਲ ਕੇ ਚਲਿਆ ਜਾਂਦਾ ਹੈ। ਉਹ ਕਹਿੰਦਾ ਕਿ ਅੱਜ ਤਾਂ ਮੇਰਾ ਨੰਬਰ ਪਹਿਲੇ ਨੰਬਰ ਤੇ ਆਉਣਾ ਚਾਹੀਦਾ ਹੈ, ਮੈਂ ਬੜੇ ਚਿਰ ਦਾ ਆ ਕੇ ਬੈਠਾ ਹਾਂ। ਉਹ ਕੀ ਕਰਦਾ ਹੈ ਕਿ ਉੱਥੇ ਬੈਠਾ ਰਹਿੰਦਾ ਹੈ ਤੇ ਪਰ ਜਿਹੜੇ ਸੰਤ ਫਕੀਰ ਹੁੰਦੇ ਹਨ ਉਹ ਫਿਰ ਉੱਠ ਕੇ ਚਲੇ ਜਾਂਦੇ ਹਨ। ਤੇ ਆਖਿਰਕਾਰ ਉਹ ਸਿੱਖ ਪੁੱਛ ਹੀ ਲੈਂਦਾ ਹੈ ਕਿ ਫਕੀਰ ਜੀ, ਜਦੋਂ ਵੀ ਮੈਂ ਆਉਂਦਾ ਹਾਂ ਜਾਂ ਮੇਰੀ ਵਾਰੀ ਆ ਜਾਂਦੀ ਹੈ, ਤੁਸੀਂ ਕਿਉਂ ਉੱਠ ਕੇ ਚਲੇ ਜਾਂਦੇ ਹੋ? ਤਾਂ ਉਸ ਫਕੀਰ ਨੇ ਜਵਾਬ ਦਿੱਤਾ, ਮੈਂ ਆਪਣੇ ਘਰ ਦੇ ਮੇਨ ਗੇਟ ਤੇ ਇਸੇ ਲਈ ਲਿਖਵਾਇਆ ਹੈ ਕਿ ਇੱਥੇ ਸਿੱਖ ਦਾ ਆਉਣਾ ਮਨ੍ਹਾ ਹੈ। ਉਹਨੇ ਕਿਹਾ, ਜੀ ਅਸੀਂ ਇੱਥੇ ਕਿਉਂ ਨਹੀਂ ਆ ਸਕਦੇ? ਤੁਸੀਂ ਸਾਡੀ ਸਮੱਸਿਆ ਦਾ ਹੱਲ ਕਿਉਂ ਨਹੀਂ ਕਰਦੇ ਪਏ? ਅੱਗੋਂ ਫਕੀਰ ਨੇ ਕਿਹਾ, ਭਾਈ ਸਿੱਖਾ, ਮੈਂ ਆਪ ਤਾਂ ਤੁਹਾਡੇ ਬਾਪੂ ਦਾ ਵਰਤਦਾ ਹਾਂ, ਬਾਪੂ ਦਾ ਦਿੱਤਾ ਹੋਇਆ ਹੀ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਹੋਇਆ ਵਰਤਾ ਰਿਹਾ ਹਾਂ। ਅੱਗੋਂ ਫਕੀਰ ਨੇ ਕਿਹਾ ਕਿ ਭਾਈ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਇਸ਼ਨਾਨ ਕਰਦਾ ਹਾਂ ਤੇ ਤੁਹਾਡੇ ਗੁਰੂ ਘਰ ਵਿੱਚ ਜਾ ਕੇ ਜਿਹੜੀ ਉੱਥੇ ਸੰਗਤ ਆਉਂਦੀ ਹੈ ਉਹਨਾਂ ਦੀ ਚਰਨ ਧੂੜ ਇਕੱਠੀ ਕਰ ਲੈਂਦਾ ਹਾਂ, ਉਸ ਚਰਨ ਧੂੜ ਦੀ ਪੁੜੀ ਬਣਾ ਦਿੰਦਾ ਹਾਂ। ਉਹਦੇ ਨਾਲ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਖਤਮ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਇਹ ਕਥਾ ਸੁਣ ਕੇ ਮਹਾਂਪੁਰਖਾਂ ਨੇ ਸਮਝਾਇਆ ਕਿ ਭਾਈ ਜਿਹੜੇ ਸੁੱਖ ਤੇ ਧਨ ਪਦਾਰਥ ਲੈਣ ਲਈ ਤੁਸੀਂ ਗੁਰੂ ਘਰ ਨੂੰ ਛੱਡ ਕੇ ਮੇਰੇ ਕੋਲ ਆ ਰਹੇ ਹੋ ਜਾਂ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹੋ, ਇਹ ਤਾਂ ਦੁਨਿਆਵੀ ਸੁੱਖ ਦੁੱਖ ਹਨ। ਗੁਰੂ ਘਰੋਂ ਆਉਣ ਵਾਲੀਆਂ ਸੰਗਤਾਂ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ ਹਨ ਸੁੱਖ ਸਮਰਿੱਧੀਆਂ। ਮਹਾਂਪੁਰਖਾਂ ਨੇ ਕਿਹਾ ਕਿ ਜਿਹਦੀ ਕੋਈ ਇੱਛਾ ਪੂਰੀ ਨਹੀਂ ਹੁੰਦੀ ਜਾਂ ਪਰੇਸ਼ਾਨੀ ਦੁੱਖ ਕਲੇਸ਼ ਹੈ, ਗੁਰੂ ਘਰ ਜਾ ਕੇ ਸੰਗਤਾਂ ਦੀ ਸੇਵਾ ਕਰੋ, ਸੰਗਤਾਂ ਦੇ ਵਿੱਚ ਬੈਠ ਕੇ ਨਾਮ ਜਪੋ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਅਸੀਂ ਸੰਗਤ ਵਿੱਚ ਬੈਠ ਕੇ ਨਾਮ ਜਪਦੇ ਹਾਂ, ਸਾਡੇ ਫਿਰ ਸਾਰੇ ਹੀ ਦੁੱਖ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਭਾਵੇਂ ਅਸੀਂ ਗਲਤੀਆਂ ਕਿੰਨੀਆਂ ਵੀ ਕੀਤੀਆਂ ਹੋਣ, ਅਸੀਂ ਸੰਗਤ ਵਿੱਚ ਆਉਣਾ ਸ਼ੁਰੂ ਕਰ ਦਈਏ ਤੇ ਸੰਗਤ ਵਿੱਚ ਬੈਠ ਕੇ ਜੇਕਰ ਨਾਮ ਜਪਣਾ ਸ਼ੁਰੂ ਕਰ ਦਈਏ ਤਾਂ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਣੀ ਸ਼ੁਰੂ ਹੋ ਜਾਵੇਗੀ।
ਸੋ ਵੱਖ-ਵੱਖ ਗੱਲਾਂ ਇਸੇ ਤਰੀਕੇ ਨਾਲ ਫਕੀਰ ਜੀ ਨੇ ਦੱਸੀਆਂ ਕਿ ਇਸ ਤਰੀਕੇ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਵੀ ਆ ਜਾਵੇਗਾ ਤੇ ਮਾੜੀਆਂ ਸ਼ਕਤੀਆਂ ਘਰ ਤੋਂ ਦੂਰ ਚਲੀਆਂ ਜਾਣਗੀਆਂ। ਤੁਹਾਡੇ ਘਰ ਦੇ ਮੇਨ ਗੇਟ ਦੇ ਰਾਹੀਂ ਸਿਰਫ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਸੋ ਸਾਧ ਸੰਗਤ ਜੀ, ਦੂਜੀ ਗੱਲ, ਜੇ ਘਰ ਦੀ ਬਰਕਤ ਵਧਾਉਣੀ ਹੈ, ਗੁਰੂ ਦਾ ਸਤਿਕਾਰ ਕਰੋ, ਮਨ ਵਿੱਚ ਸਾਰਿਆਂ ਲਈ ਸਤਿਕਾਰ ਰੱਖੋ। ਉਸ ਘਰ ਵਿੱਚ ਹੀ ਪਰਮਾਤਮਾ ਜੀ ਦਾ ਵਾਸ ਹੁੰਦਾ ਹੈ ਜਿਸ ਘਰ ਵਿੱਚ ਖੁਸ਼ੀਆਂ ਖੇੜੇ ਹੁੰਦੇ ਹਨ, ਜਿਸ ਘਰ ਵਿੱਚ ਆਪਸੀ ਮਿੱਤਰਤਾ ਹੁੰਦੀ ਹੈ, ਸਾਰੇ ਮਿਲ ਜੁਲ ਕੇ ਰਹਿੰਦੇ ਹਨ, ਕੋਈ ਕਿਸੇ ਨਾਲ ਈਰਖਾ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।